ਨਹੀਂ, ਇੱਥੇ ਕੀ ਇੱਥੇ ਕਰਨ ਕੀ ਆਇਆ ਮੈਨੂੰ?
ਅੰਮ੍ਰਿਤਸਰੋਂ ਆਇਆ। ਰੈਲੀ ਵੇਖਣ ਆਇਆ।
ਆਰਾਮ ਨਾਲ, ਆਰਾਮ ਨਾਲ ਦੱਸ।
ਹਾਂਜੀ।
ਰੈਲੀ ਕਿਹਦੀ ਆ?
ਹਾਂਜੀ।
ਰੈਲੀ ਕਿਹਦੀ ਹੈ, ਦੱਸ ਦੇ।
ਆ ਜਾਂਦੇ ਭਾਈ ਆ ਜਿਹੜਾ।
ਕਿਹਦੀ ਹੈ?
ਨਾ ਅੰਕਲ ਭੁਲਾ ਦੇਣ।
ਕਿਹੜੀ ਪਾਰਟੀ ਦੀ ਹੈ?
ਹਾਂਜੀ।
ਕਿਹੜੀ ਪਾਰਟੀ ਦੀ ਰੈਲੀ?
ਕਾਂਗਰਸ ਅੰਕਲ ਜੀ।
ਇਲਜ਼ਾਮ ਨਹੀਂ ਲਗਾ ਸਕਦੇ ਕਿਸੇ ਤੋਂ।
ਤੁਸੀਂ ਕਾਂਗਰਸ ਪਾਰਟੀ ਵੱਲੋਂ ਆਏ ਹੋ।
ਅਸੀਂ ਕਾਂਗਰਸ ਪਾਰਟੀ ਦੇ ਪੱਕੇ ਬੰਦੇ ਆ।
ਇਹ ਵੀ ਕਾਂਗਰਸ ਪਾਰਟੀ ਦੀ ਰੈਲੀ ਦੀ ਹੈ।
ਉਹ ਇਦਾਂ ਦਾ ਹੁਣ ਕਹਿਣ ਨੂੰ ਥੋੜਾ ਹੁੰਦਾ ਵੀ ਕਾਂਗਰਸ ਚੋਰੀ ਕਰਨ ਆਇਆ, ਆਪ ਦੇਖਿਆ।
ਚਲੋ ਕੋਈ ਨਾ।
ਭਾਈ, ਮੇਰੇ ਦਿਮਾਗ ਦੇ ਟਾਂਕੇ ਲੱਗਿਆ, ਚੈੱਕ ਕਰ ਲਓ, ਨਹੀਂ ਯਕੀਨ ਤੇ।
ਇਹ ਬੰਦੇ ਚੋਰ ਨੇ। ਅੰਮ੍ਰਿਤਸਰ ਤੋਂ ਇੱਥੇ ਕੀ ਕਰਨ ਆਏ ਨੇ? ਅੰਮ੍ਰਿਤਸਰ ਤੋਂ ਇੱਥੇ ਕੀ ਕਰਨ ਆਏ ਨੇ? ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਏ ਕੀ ਕਰਨਾ। ਮੋਰ ਬੰਦੇ ਉਸ ਗਰੁੱਪ ਦੇ ਵਿੱਚ ਬੜੇ ਨੇ ਇਹ।
ਇਹਦੇ ਨਾਲ ਦੇ ਸੀ ਮੁੰਡੇ ਨਾਲ।
ਇਹਨਾਂ ਨਾਲ ਬੰਦੇ ਸੀਗੇ।
ਹਾਂ, ਕੋਈ ਗੱਲ।
ਮੇਰਾ ਆਇਆ, ਹਾਂ, ਆਈਫੋਨ ਸੀ, ਐਪਲ ਦਾ ਫੋਨ ਸੀ ਮੇਰਾ।
ਤੁਹਾਨੂੰ ਪਤਾ ਇੰਨੇ ਇੰਨੇ ਹੀ ਕੱਢੇ ਆ?
ਜਦੋਂ ਕੱਢਦੇ ਮੈਂ ਘੜੀ ਜਦੋਂ ਉੱਤੋਂ ਇਹ ਵੀ ਤੋੜਦਾ ਸੀ, ਮੇਰਾ ਹੱਥ ਫੜ ਲਿਆ, ਨਿਕਲ ਗਿਆ।
ਫੜਨਾ ਵਾਲਾ ਮੇਰਾ ਨਹੀਂ ਆ, ਉਹ ਕਿਸੇ ਦਾ ਖੋਇਆ ਇਹਨਾਂ ਨੇ, ਠੀਕ ਆ।
ਖੋਇਆ ਇਹਨਾਂ ਨੇ, ਹੁਣ ਕਹੇ ਖੋਇਆ ਇਹਨਾਂ ਨੇ।
ਉਹ ਇਹਨਾਂ ਉਹ ਜਿਹੜੇ ਗਿੱਟਾ ਜਿਹੜਾ ਕਹਿੰਦੇ ਆ ਛੱਡਤਾ ਆ।
ਕਿਹਨਾਂ ਨੇ ਖੋਇਆ?
ਗਰੋਹ ਹੈ ਜੀ ਇਹਨਾਂ ਦਾ। ਜਦੋਂ ਅਸੀਂ ਉੱਥੇ ਖੜੇ ਸੀ ਨਾ, ਤੇ ਇਹ ਜਿਹੜੇ ਹੈਗੇ ਆ, ਇਹਨਾਂ ਲੋਕਾਂ ਦੇ ਪਰਸ ਤੇ ਮੋਬਾਈਲ ਕੱਢੇ ਆ ਵੀ ਜੋ ਇੱਕ ਜਿਹੜਾ ਉਹਦਾ ਪੁੱਛਗਿੱਛ ਕਰਕੇ ਦੱਸਤਾ, ਉਹਦਾ ਕਹਿੰਦਾ ਵੀ ਮੈਂ ਇੱਥੇ ਆ ਜੀ ਵਰਕਰ ਆ। ਜਦੋਂ ਉਹਨੂੰ ਕਿਹਾ ਲਿਆ ਕੋ ਆਪਦਾ I card ਦੇ, ਆਧਾਰ ਕਾਰਡ ਦੇ, ਕੁਛ ਨਹੀਂ ਨਿਕਲਿਆ। ਇਹ ਬੰਦੇ ਜ਼ਿਆਦਾ ਆ, ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਪੁੱਛਗਿੱਛ ਹੋਊਗੀ, ਬੰਦੇ ਹੋਰ ਵੀ ਫੜੇ ਜਾਣਗੇ ਇਹਨਾਂ ਦੇ।
ਰੋਲ ਹੈ। ਬਾਈ ਜੀ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਨਾ ਨਾ ਬਾਈ ਜੀ, ਮਾਰੋ ਨਾ, ਮਾਰੋ ਨਾ ਬਾਈ ਜੀ, ਮਾਰੋ ਨਾ। ਕੀ ਗੱਲ ਕੀ ਹੋਈ ਹੈ ਬਾਈ ਜੀ?
ਪਰਸ ਕੱਢ ਲਿਆ ਬਡਾਲ ਸਾਹਿਬ ਦਾ।
ਫੋਨ ਲੈ ਗਿਆ, ਫੋਨ ਖੋਇਆ।
ਮੁੰਡਾ ਹੈ ਆਇਆ ਕਿੱਧਰੋਂ ਆ?
ਇਹ ਅੰਮ੍ਰਿਤਸਰ ਤੋਂ ਆ ਰਿਹਾ ਜੀ।
ਭਾਈ, ਅੰਮ੍ਰਿਤਸਰੋਂ ਆਇਆ, ਠੀਕ ਆ। ਇਹਨਾਂ ਨੇ ਮੇਰਾ ਫੋਨ ਤੋਂ ਫੜਿਆ, ਠੀਕ ਆ। ਇਹ ਸੋ ਮੇਰੇ ਨੂੰ ਕੁੱਟ ਕੁੱਟ ਕੇ ਭਾਈ ਦੇ ਗਣ ਇੱਥੇ ਫੜਨ ਦੇ ਚੋਰ, ਠੀਕ ਆ। ਇਹ ਮੈਨੂੰ ਹੁਣ ਕਹੀ ਜਾਂਦੇ ਆ, ਦੱਸੋ।
ਭਾਈ।
ਐਪਲ ਦਾ ਫੋਨ ਚੱਕਿਆ ਨੇ, ਐਪਲ ਦਾ ਫੋਨ ਲੈ ਕੇ ਗਏ। ਤੂੰ
ਇੱਕ ਇੱਕ
ਐਪਲ ਦਾ ਫੋਨ ਕਿੱਥੇ ਫਿਰ? ਇਹਨਾਂ ਨੇ ਬਾਈ ਜੀ 6-7 ਫੋਨ ਕੱਢੇ ਨੇ।
ਫੋਨ ਕਿਹਦਾ ਸੀ? ਫੋਨ?
ਫੋਨ ਮੇਰੇ ਵੱਡੇ ਭਾਈ ਦਾ ਸੀਗਾ ਜੀ, ਜਗਦੇਵ ਸਿੰਘ ਕਾਕਾ ਜੀ ਦਾ ਜੀ।
ਹਾਂ, ਮੇਰਾ ਵੀ ਕੱਢਿਆ।
ਬਾਈ ਜੀ, ਇਹਨਾਂ ਡਾਲਵੀ ਸਾਹਿਬ ਦਾ ਫੋਨ ਕੱਢ ਲਿਆ ਇਹਨਾਂ ਨੇ, ਜਿਹੜੇ ਇੰਚਾਰਜ ਨੇ ਡਾਲਵੀ ਸਾਹਿਬ।
ਉਧਰ ਆ ਸਾਡਾ।
ਮੇਰੀ ਜੇਬ ਚੋਂ ਕੱਢਿਆ ਹੀ ਫੋਨ ਵੀਰੇ ਨੇ।
ਬਾਈ, ਤੂੰ ਹੈ ਕਿੱਧਰੋਂ ਆ?
ਅੰਮ੍ਰਿਤਸਰੋਂ ਹਾਂ।
ਇੱਕ ਮਿੰਟ।
ਇੰਨੇ ਕੈਪਸੂਲ ਕੱਢੇ, ਪ੍ਰੈਗਾ ਦੇ ਕੈਪਸੂਲ ਇੰਨੇ ਕੱਢੇ ਮੈਂ ਇਹਦੀ ਜੇਬ ਚੋਂ।
ਬਹੁਤ ਵੱਡਾ ਗਰੁੱਪ ਆ, ਇਹਦੇ ਨਾਲ ਗਰੁੱਪ ਸੀਗਾ, ਇਹਨਾਂ ਨੇ ਫੋਨ ਕੱਢੇ।
ਇਹ ਨਸ਼ੇ ਦਾ ਕੈਪਸੂਲ ਹੈ?
ਨਸ਼ੇ ਦੇ ਨਹੀਂ।
ਇਹ ਜੀ ਤੁਹਾਡਾ ਵੀ ਫੋਨ ਕੱਢਿਆ?
ਕੱਢਿਆ ਵੀਰੇ ਨੇ। ਜਦੋਂ ਇਹਨੇ ਮੇਰੀ ਜੇਬ 'ਚ ਹੱਥ ਪਾਇਆ, ਇਹ ਨਿਕਲ ਗਿਆ। ਪਿੱਛੇ ਤੇ ਬਾਈ ਨੇ ਫੜ ਲਿਆ, ਉਹਦਾ ਵੀ ਫੋਨ ਕੱਢਿਆ ਸੀਗਾ, ਬਾਈ ਸਰਦਾਰ ਸੀਗਾ ਉਰੇ ਹੈ। ਹਾਂ, ਉਹ
ਮੇਰਾ ਫੋਨ ਭਾਈ।
ਬਾਈ, ਤੂੰ ਹੈ ਕਿੱਥੋਂ ਆ? ਪੰਜਾਬ ਤੋਂ ਆ, ਬਾਹਰੋਂ ਆਇਆ ਇਹਦਾ?
ਹਾਂਜੀ, ਅੰਮ੍ਰਿਤਸਰੋਂ, ਹਾਂਜੀ।
ਪ੍ਰਵਾਸੀ ਦਾ ਨਹੀਂ ਹੈਗਾ, ਪੰਜਾਬੀ ਹੈ ਭਲਾ ਇਹਦਾ?
ਹਾਂਜੀ, ਪੰਜਾਬ।
ਹਾਂ।
ਕੀ ਹੋਇਆ ਕੀ ਆ?
ਭਾਈ, ਇਹਨਾਂ ਨੇ ਭਾਈ ਦੇਖੋ ਭੀੜ ਦੇ ਵਿੱਚ ਭਾਈ ਖਲੋਤੇ, ਠੀਕ ਆ।
ਜੇਬ 'ਚ ਹੱਥ ਪਾਏ।
ਇਹ ਦੇਖੋ ਕਿੰਨੇ ਫੋਨ ਨਿਕਲੇ ਆ।
ਇਹਦੇ ਕੋਲੋਂ ਦੋ ਫੋਨ ਸੀਗੇ, ਇੱਕ ਉਹ ਤੇਰੇ ਕੋਲੋਂ ਥੱਲੇ ਗਿਰਿਆ ਫੋਨ।
ਭਾਈ, ਕਿਹੜਾ ਮੇਰਾ ਇਹ ਭਾਈ ਫੋਨ?
ਇੱਕ ਫੋਨ ਇਹਦਾ ਆਪਣਾ ਸੀਗਾ, ਇੱਕ ਬਾਈ ਨਾਲ ਨਾਲ ਲੱਗਦੀ ਉਹ ਫੜ ਲਿਆ ਜਦ ਕੱਢਿਆ ਇਹਨੇ ਹੀ।
ਹੁਣ ਤੁਹਾਡਾ ਫੋਨ ਤੁਹਾਨੂੰ ਵਾਪਸ ਮਿਲਿਆ?
ਇੱਕ ਫੋਨ ਮਿਲਿਆ ਜੀ, ਜਿਹਦਾ ਹੈਗਾ ਸੀਗਾ, ਮੇਰਾ ਨਹੀਂ ਮਿਲਿਆ।
ਅੰਮ੍ਰਿਤਸਰੋਂ।
ਅੰਮ੍ਰਿਤਸਰੋਂ ਆਇਆ।
ਹਾਂਜੀ।
ਬਾਈ?
ਹਾਂ।
ਬਾਈ, ਕੀ ਕਰਨ ਗਿਆ ਸੀ ਉਰੇ?
ਨਾ।
ਨਹੀਂ ਨਹੀਂ, ਇੱਕ ਮਿੰਟ, ਕਿੱਥੇ? ਇੱਕ ਮਿੰਟ, ਆਇਆ ਕਿੱਥੇ ਆ?
ਮੈਂ ਭਾਈ ਇੱਥੇ ਅੰਮ੍ਰਿਤਸਰ।
ਨਹੀਂ, ਇੱਥੇ ਕੀ ਇੱਥੇ ਕਰਨ ਕੀ ਆਇਆ ਮੈਨੂੰ?
ਅੰਮ੍ਰਿਤਸਰੋਂ ਆਇਆ। ਰੈਲੀ ਵੇਖਣ।
ਆਰਾਮ ਨਾਲ, ਆਰਾਮ ਨਾਲ ਦੱਸ।
ਹਾਂਜੀ।
ਰੈਲੀ ਕਿਹਦੀ ਆ?
ਹਾਂਜੀ।
ਰੈਲੀ ਕਿਹਦੀ ਆ, ਦੱਸ ਦੇ।
ਆ ਇਹਦੇ ਭਾਈ ਆ ਜਿਹੜਾ ਜਿਹੜਾ ਆ ਨਾ ਅੰਕਲ ਭਲਾ ਤਾ।
ਕਿਹਦੀ ਆ? ਕਿਹੜੀ ਪਾਰਟੀ ਦੀ ਆ?
ਹਾਂਜੀ।
ਕਿਹੜੀ ਪਾਰਟੀ ਦੀ ਰੈਲੀ?
ਕਾਂਗਰਸ ਅੰਕਲ ਜੀ।
ਕਾਂਗਰਸ ਦੀ ਪਾਰਟੀ ਆ। ਕਿਹੜੇ ਲੀਡਰ ਨੂੰ ਸਪੋਰਟ ਕਰਨ ਆਇਆ?
ਹਾਂਜੀ ਅੰਕਲ ਜੀ, ਵੇਖਣ ਆਇਆ, ਦੱਸੋ ਹੁਣ।
ਬ੍ਰਦਰ, ਇਹਨੂੰ ਖੋਲ ਦੋ ਯਾਰ, ਖੋਲ ਦੋ।
ਮੈਂ ਕਿਹੜਾ ਭਾਈ ਕਿਤੇ ਚੱਲਾ?
ਨਹੀਂ ਭਾਈਦਾ ਨਹੀਂ।
ਭਾਈ, ਮੈਂ ਕਿਤੇ ਭਾਈ ਉਦੋਂ ਇਹਨਾਂ ਨੇ ਮੈਨੂੰ ਛੱਡਿਆ ਭਾਈ, ਠੀਕ ਆ ਭਾਈ, ਉਦੋਂ ਇਹਨਾਂ ਨੇ ਮੈਨੂੰ ਛੱਡਿਆ, ਠੀਕ ਆ।
ਇਹਨੂੰ ਪੁਲਿਸ ਦੇ, ਨਹੀਂ ਨਹੀਂ,
ਠੀਕ ਆ, ਮੈਂ ਭੱਜਾ ਤੱਕ ਨਹੀਂ ਆ, ਹਿਸਾਬ ਲਾ ਲਓ।
ਮਾਰਿਓ ਨਾ ਇਹਨੂੰ, ਪੁਲਿਸ ਦੇ ਹਵਾਲੇ।
ਭਾਈ, ਬੈਲਟ।
ਮੈਂ ਬੁਲਾ ਸੀ ਸਾਹਿਬ।
ਬੁਲਾ ਲਓ, ਬੁਲਾ ਲਓ।
ਬੈਲਟ ਦੇ।
ਬਾਕੀ ਇਹ ਗਲਤ ਗੱਲ ਆ, ਇਹ ਬੈਂਸ ਦੇ ਬੰਦੇ ਨਹੀਂ ਹੈਗੇ, ਐਵੇਂ ਬਦਨਾਮ ਨਾ ਕਰੋ ਕਿਸੇ ਬੰਦੇ ਨੂੰ। ਇਹ ਬੰਦੇ ਚੋਰ ਨੇ। ਅੰਮ੍ਰਿਤਸਰ ਤੋਂ ਇੱਥੇ ਕੀ ਕਰਨ ਆਏ ਨੇ? ਅੰਮ੍ਰਿਤਸਰ ਤੋਂ ਇੱਥੇ ਕੀ ਕਰਨ ਆਏ ਨੇ? ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਏ ਕੀ ਕਰਨਾ।
ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਇਹਦੇ ਨਾਲ ਹੋਰ 10 15
ਹੋਰ ਬੰਦੇ ਉਸ ਗਰੁੱਪ ਦੇ ਵਿੱਚ ਬੜੇ ਨੇ ਇਹ।
ਇਹਦੇ ਨਾਲ ਦੇ ਸੀ ਮੁੰਡੇ ਨਾਲ?
ਇਹਨਾਂ ਨਾਲ ਬੰਦੇ ਸੀਗੇ।
ਕੋਈ ਗੱਲ ਨਹੀਂ, ਸਾਡੇ ਕੋਲ ਅਸੀਂ ਪੂਰੀ ਕਵਰੇਜ ਕੀਤੀ ਹੋਈ ਹੈ।
ਇਹਨਾਂ ਨਾਲ ਬੰਦੇ ਸੀਗੇ। ਤੁਸੀਂ ਕਰੋ ਨਹੀਂ, ਪਰ ਅਸੀਂ ਜੋ ਨਹੀਂ, ਅਸੀਂ ਨਹੀਂ ਕਹਿ ਸਕਦੇ, ਅਸੀਂ ਇਲਜ਼ਾਮ ਨਹੀਂ ਲਗਾ ਸਕਦੇ ਕਿਸੇ ਤੋਂ।
ਤੁਸੀਂ ਕਾਂਗਰਸ ਪਾਰਟੀ ਵੱਲੋਂ ਆਏ ਹੋ?
ਅਸੀਂ ਕਾਂਗਰਸ ਪਾਰਟੀ ਦੇ ਪੱਕੇ ਬੰਦੇ ਆ। ਮੈਂ ਕੀ ਕਿਤੇ ਪੰਜਾਬ ਦੇ ਵੀ ਉਹ ਸੈਕਟਰੀ ਹੈਗੀ ਆ ਮੈਂ ਪੰਜਾਬ ਦੇ ਵਿੱਚ ਮਹਿਲਾ ਵਿੰਗ ਦੀ। ਮਤਲਬ ਸਾਡਾ ਕੀ ਕਹਿੰਦੇ, ਇਹਨਾਂ ਨੇ ਫੋਨ ਕੱਢਿਆ ਹੈਗਾ, ਮੁੰਡੇ ਨੇ ਖੁਦ ਦੇਖਿਆ ਉਹਦੀ ਜੇਬ 'ਚ ਇਹਨੇ ਹੱਥ ਪਾ ਕੇ।
ਚਲੋ ਇਹ ਵੀ ਕਾਂਗਰਸ ਪਾਰਟੀ ਦੀ ਰੈਲੀ ਤੇ ਹੀ ਆਇਆ ਜੀ।
ਉਹ ਇਦਾਂ ਦਾ ਹੁਣ ਕਹਿਣ ਨੂੰ ਥੋੜਾ ਹੁੰਦਾ ਵੀ ਕਾਂਗਰਸ ਚੋਰੀ ਕਰਨ ਆਇਆ, ਆਪ ਦੇਖਿਆ।
ਚਲੋ ਕੋਈ ਨਾ, ਇਹਨੂੰ ਪੁਲਿਸ ਦੇ ਹਵਾਲੇ ਕਰ ਦਿਓ, ਪੁਲਿਸ ਦੇ ਹਵਾਲੇ। ਕੋਈ ਨਾ, ਕੋਈ ਨਾ, ਬਿਲਕੁਲ ਸਹੀ ਆ, ਤੁਸੀਂ ਪੁਲਿਸ ਦੇ ਹਵਾਲੇ ਕਰੋ।
ਇਹਨੂੰ ਖੋਲ ਦੋ ਬਾਈ ਜੀ, ਖੋਲ ਦੋ, ਖੋਲ ਦੋ ਬਾਈ ਜੀ। ਕੋਈ ਚੋਰੀ ਕੀਤੀ, ਕੋਈ ਕਤਲ ਨਹੀਂ ਕੀਤਾ ਬਾਈ ਜੀ। ਖੋਲ ਦੋ, ਕੋਈ ਗੱਲ ਨਹੀਂ, ਖੋਲ ਦੋ ਬਾਈ ਜੀ, ਕੋਈ ਗੱਲ ਨਹੀਂ, ਇਨਸਾਨ ਹੋ ਵੀ ਯਾਰ।
ਭਾਈ, ਮੇਰੇ ਦਿਮਾਗ 'ਚ ਟਾਂਕੇ ਲੱਗਿਆ, ਚੈੱਕ ਕਰ ਲਓ, ਨਹੀਂ ਯਕੀਨ ਤੇ ਇਹਨਾਂ ਨੇ।
ਨਹੀਂ ਨਹੀਂ, ਟਾਂਕੇ ਟਾਂਕੇ ਕਿੱਥੇ ਲੱਗੇ ਆ?
ਨਹੀਂ ਭਾਈ।
ਟਾਂਕੇ ਕਿੱਥੇ?
ਆ ਵੇਖ ਲਓ, ਆਪਰੇਸ਼ਨ ਹੋਇਆ, ਨਹੀਂ ਯਕੀਨ ਤੇ।
ਇਹ ਆਪਰੇਸ਼ਨ ਹੈ, ਉਹ ਤਾਂ ਤੈਨੂੰ ਕਹਿੰਦੇ ਚੋਰੀ ਕਰਦਾ ਮੈਂ।
ਭਾਈ, ਚੋਰੀ ਮੈਂ ਕੀਤੀ ਨਹੀਂ, ਠੀਕ ਆ। ਮੁੰਡੇ ਜਿਹੜੇ ਹੋ ਗਏ ਅੰਕਲ ਜੀ।
ਟਾਂਕੇ ਅੱਡੇ ਫਿਰ ਅੱਡੇ ਬੰਦੇ ਕਹਿ ਕਰ ਰਹੇ ਆ।
ਤੇਰੇ ਕੋਲੋਂ ਫੋਨ ਮਿਲਿਆ ਵਾ?
ਤੇਰੇ ਕੋਲ ਫੋਨ ਕਿੱਦਾਂ? ਨਹੀਂ, ਉਹ ਕਹਿ ਰਿਹਾ।
ਉਹ ਮੇਰਾ ਆ, ਉਹ ਮੇਰਾ ਹੈ ਜੀ।
ਤੇਰਾ ਫੋਨ?
ਹਾਂਜੀ, ਉਹ ਮੇਰਾ ਹੈ।
ਕਿਹੜੇ ਲੀਡਰ ਨਾਲ ਆਇਆ ਤੂੰ?
ਭਾਈ, ਇਕੱਲਾ ਆਇਆ ਮੈਂ।
ਕੱਲਾ ਆਇਆ?
ਹਾਂਜੀ, ਟਰੈਕਟਰ ਵਾਲਾ।
ਗਰੁੱਪ ਨਾਲ ਆਇਆ? ਕਿਹੜੇ ਗਰੁੱਪ?
ਉਹ ਟਰੈਕਟਰ ਵਾਲਿਆਂ ਨਾਲ ਆਇਆ ਭਾਈ ਮੈਂ।
ਅੰਮ੍ਰਿਤਸਰ ਤੋਂ ਕਿੱਦਾਂ ਆਇਆ? ਅੰਮ੍ਰਿਤਸਰ ਤੋਂ ਕਿੱਦਾਂ ਆਇਆ?
ਉਹ ਟਰੈਕਟਰ ਤੇ ਆਏ ਮੁੰਡੇ ਸਾਏ ਨੂੰ ਨਹੀਂ।
ਆ ਜਾ ਟਰੈਕਟਰ।
ਇਹਨੇ ਫੋਨ ਥੱਲੇ ਗੇਰਿਆ, ਮੇਰੇ ਸਾਹਮਣੇ ਗੇਰਿਆ ਜੀ, ਮੇਰੇ ਸਾਹਮਣੇ ਗੇਰਿਆ ਇਹਨੇ ਥੱਲੇ ਫੋਨ ਵੀਰੇ, ਮੇਰੇ ਸਾਹਮਣੇ।
ਟਰੈਕਟਰ ਕੋਲ ਦਿਖਾ ਲਓ ਇਹਨੂੰ, ਕੋਈ ਨਾ।
ਮੇਰਾ ਵੀ ਕੱਢਿਆ, ਮੇਰਾ ਵੀ ਕੱਢਿਆ। ਮੇਰਾ ਆਇਆ, ਹਾਂ, ਆਈਫੋਨ ਸੀ, ਐਪਲ ਦਾ ਫੋਨ ਸੀ ਮੇਰਾ।
ਤੁਹਾਨੂੰ ਪਤਾ ਇੰਨੇ ਇੰਨੇ ਹੀ ਕੱਢਿਆ?
ਜਦੋਂ ਕੱਢਦੇ ਹੋ ਮੈਂ ਘੜੀ ਜਦੋਂ ਤੋਂ ਇਹ ਵੀ ਤੋੜਦਾ ਸੀ, ਮੇਰਾ ਹੱਥ ਫੜ ਲਿਆ, ਨਿਕਲ ਗਿਆ ਤੇ ਨਾਲ ਦੀ ਨਾਲ ਇਹਨਾਂ ਨੇ ਕਿਸੇ ਤਿੰਨ ਤਿੰਨ ਲੋਕ ਸੀ, ਦੋ ਇਹਦੇ ਨਾਲ ਹੋਰ ਸੀ, ਦੋ ਇਹਦੇ ਨਾਲ ਹੋਰ ਸੀ, ਦੋ ਇਹਦੇ ਹੋਰ ਨਾਲ ਸੀ।
ਨਹੀਂ, ਇਹਦੇ ਨਾਲ ਹੋਰ ਵੀ ਮੁੰਡੇ ਸੀਗੇ?
ਤੂੰ ਕੋਈ ਨਾ ਟਰੈਕਟਰ ਦਿਖਾ, ਟਰੈਕਟਰ ਦਿਖਾ ਤੂੰ, ਕਿਹੜਾ ਟਰੈਕਟਰ ਹੈ ਦਿਖਾਈਏ।
ਕਿਹੜੇ ਟਰੈਕਟਰ ਵਾਲੇ ਨਾਲ ਆਏ ਕਰੀਏ ਆਪਾਂ? ਸੋ ਚੋਰ
ਪਤਾ ਕਿਹੜਾ ਟਰੈਕਟਰ ਹੈ? ਕੋਈ ਨਾ ਦੱਸ। ਜੇ ਤੂੰ ਸਹੀ ਹੋਇਆ ਕੋਈ ਨਾ ਤੈਨੂੰ ਛੁਡਵਾ ਵੀ ਦਵਾਂਗੇ, ਬਟ ਜੇ ਤੂੰ ਚੋਰੀ ਕੀਤੀ ਆ ਫਿਰ ਤੈਨੂੰ ਪੁਲਿਸ ਕੋਲ ਵੀ ਲੈ ਕੇ ਜਾਵਾਂਗੇ।
ਹਾਂਜੀ ਅੰਕਲ ਜੀ। ਭਾਈ ਚੋਰੀ ਮੈਂ ਕਰਦਾ ਨਹੀਂ, ਠੀਕ ਆ। ਮੇਰਾ ਇਹਨਾਂ ਨੂੰ ਕਹੋ ਪਹਿਲਾਂ ਫੋਨ ਦੇ ਦਿਓ, ਮੈਂ ਨੰਬਰ ਵੀ ਮਿਲਾਇਆ, ਮੈਂ ਆਪ ਮੇਰੇ ਨੰਬਰ ਤੇ ਭਾਵੇਂ ਫੋਨ ਕਰਕੇ ਵੇਖ ਲਓ। ਇਹਨਾਂ ਨੇ ਫੋਨ ਖੋਹ ਲਿਆ ਮੇਰਾ।
ਇੱਕ ਮਿੰਟ, ਇੱਕ ਮਿੰਟ, ਇਹਨਾਂ ਦਾ ਗਰੋਹ ਹੈ?
ਗਰੋਹ ਹੈ ਜੀ ਇਹਨਾਂ ਦਾ। ਜਦੋਂ ਅਸੀਂ ਉੱਥੇ ਖੜੇ ਸੀ ਨਾ, ਤੇ ਇਹ ਜਿਹੜੇ ਹੈਗੇ ਆ, ਇਹਨਾਂ ਲੋਕਾਂ ਦੇ ਪਰਸ ਤੇ ਮੋਬਾਈਲ ਕੱਢੇ ਆ ਵੀ ਜੇ ਇੱਕ ਜਿਹੜਾ ਉਹਦਾ ਪੁੱਛਗਿੱਛ ਕਰਕੇ ਦੱਸਤਾ, ਉਹ ਤਾਂ ਕਹਿੰਦਾ ਵੀ ਮੈਂ ਇੱਥੇ ਆ ਜੀ ਵਰਕਰ ਆ। ਜਦੋਂ ਉਹਨੂੰ ਕਿਹਾ ਲਿਆ ਕੋ ਆਪਦਾ I card ਦੇ, ਆਧਾਰ ਕਾਰਡ ਦੇ, ਕੁਛ ਨਹੀਂ ਨਿਕਲਿਆ। ਇਹ ਬੰਦੇ ਜ਼ਿਆਦਾ ਆ, ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਪੁੱਛਗਿੱਛ ਹੋਊਗੀ, ਬੰਦੇ ਹੋਰ ਵੀ ਫੜੇ ਜਾਣਗੇ ਇਹਨਾਂ ਦੇ।
ਬਾਈ ਬਾਈ, ਤੇਰੇ ਕੋਲ ਕੋਈ ਪ੍ਰੂਫ ਹੈਗਾ, ਕੋਈ ਲਾਇਸੈਂਸ ਕੁਛ?
ਹਾਂਜੀ, ਮੇਰਾ ਫੋਨ ਹੈਗਾ ਭਾਈ, ਸਾਰਾ ਕੁਝ ਮੇਰੇ ਆਧਾਰ ਕਾਰਡ ਸਾਰਾ ਕੁਝ ਫੋਨ 'ਚ ਹੈਗਾ ਭਾਈ।
ਕੋਈ ਲਾਇਸੈਂਸ, ਕੋਈ ਆਧਾਰ ਕਾਰਡ, ਕੁਛ ਹੈਗਾ? ਫੋਨ 'ਚ? ਫੋਨ ਕਿੱਥੇ ਹੈ ਤੇਰਾ?
ਹਾਂਜੀ, ਆਹ ਇਹਨਾਂ ਨੇ ਵੀਰ ਹੁਣਾਂ ਨੇ ਖੋਇਆ ਇਹ ਮੇਰਾ ਫੋਨ, ਭਾਵੇਂ ਫੋਨ ਕਰਕੇ ਵੇਖ ਲਓ ਮੇਰੇ ਨੰਬਰ ਤੇ।
ਚੱਲ ਕੋਈ ਨੀ, ਟਰੈਕਟਰ ਕੋਲੇ ਲੈ ਚੱਲ ਸਾਨੂੰ, ਕਿਹੜਾ ਟਰੈਕਟਰ ਆਇਆ?
ਹਾਂਜੀ,
ਬਟਨ ਵਾਲਾ ਫੋਨ ਸੀ।
ਆਇਆ ਆਇਆ ਆਇਆ, ਟਰੈਕਟਰ ਕੋਲੇ ਲੈ ਚੱਲ ਸਾਨੂੰ।
ਆਹ ਵੇ ਇੱਥੇ ਟਰੈਕਟਰ ਸਾਰੇ ਖਲੋਤੇ ਸੀ।
ਤੂੰ ਚੱਲ, ਕਿਹੜਾ ਟਰੈਕਟਰ ਤੇ ਆਇਆ?
ਹਾਂਜੀ,
ਹਾਂ, ਕਹਿੰਦੇ ਵੀ ਆ।
ਤੂੰ ਟਰੈਕਟਰ ਤਾਂ ਦਿਖਾ, ਕਿਹੜਾ
ਇੱਥੇ ਸਾਰੇ ਟਰੈਕਟਰ ਖਲੋਤੇ ਸੀ।
ਟਰੈਕਟਰ ਦਿਖਾ ਬਾਈ।
ਟਰੈਕਟਰ ਹੈਗਾ
155 ਅੰਕਲ ਜੀ ਟਰੈਕਟਰ ਠੀਕ ਆ।
ਆ। ਚੱਲ ਫਿਰ, ਚੱਲ ਆਇਆ ਆਇਆ, ਇਹਨੂੰ ਲੈ ਚੱਲ ਉਧਰ ਨੂੰ, ਉਧਰ ਨੂੰ ਕਰ ਲੋ, ਉਧਰ ਨੂੰ ਕਰ ਲੋ।
ਹਾਂਜੀ, ਇੱਥੇ
ਕੋਈ ਨਾ, ਕੋਈ ਨਾ। ਤਾਂ ਇਹ ਚੋਰ ਜਿਹੜਾ ਇੱਥੋਂ ਫੜਿਆ, ਇਹ ਕਹਿ ਰਿਹਾ ਮੈਂ ਕਿਸੇ ਟਰੈਕਟਰ ਨਾਲ ਆਇਆ ਸੀਗਾ ਤੇ ਇਹ ਟਰੈਕਟਰ ਵਾਲੇ ਨਾਲ ਬਹਿ ਕੇ ਆਇਆ ਸੀ। ਇਹਨੂੰ ਕਿਹਾ ਵੀ ਦਿਖਾ, ਇਹਨੂੰ ਕਿਹਾ ਬਾਈ ਟਰੈਕਟਰ ਨਹੀਂ ਹੈਗਾ ਕੋਈ।
ਹਾਂਜੀ, ਇੱਥੇ ਟਰੈਕਟਰ ਲੱਗੇ ਭਾਈ ਸਾਰੇ।
ਨਾਮ ਦੱਸ ਸਕਦਾ ਕਿਸੇ ਦਾ? ਕਿਸੇ ਦਾ ਨਾਮ ਦੱਸ ਸਕਦਾ?
ਹਾਂਜੀ, ਮੁੰਡਿਆਂ ਨਾਲ ਆਇਆ ਮੈਂ ਬਹਿ ਕੇ ਅੰਕਲ ਜੀ ਟਰੈਕਟਰ ਤੇ।
ਨੰਬਰ, ਨਾਮ ਦੱਸ ਦੇ, ਨਾਮ ਦੱਸ ਦੇ।
ਓਏ ਹੋਏ ਅੰਕਲ ਜੀ, ਮੈਂ ਕਹਿਣਾ ਉਹਨਾਂ ਨਾਲ ਆਇਆ ਵਾਂ ਮੈਂ ਟਰੈਕਟਰ ਤੇ ਬਹਿ ਕੇ।
ਨਾਮ ਜਿਹਦੇ ਨਾਲ ਆਇਆ ਉਹਦਾ ਨਾਮ ਤਾਂ ਪਤਾ ਹੋਏਗਾ, ਨੰਬਰ ਤਾਂ ਪਤਾ
ਤੇਰੇ ਕੋਲ
ਅੰਕਲ ਜੀ, ਕੀ
ਹੋਏਗਾ।
ਫੋਨ ਤਾਂ ਯਾਰ ਬਟਨ ਵਾਲਾ, ਤੂੰ ਕਹਿੰਦਾ ਮੇਰੇ ਫੋਨ 'ਚ।
ਪਤਾ ਕਿੱਥੋਂ ਦੇ ਬਟਨਾਂ ਵਾਲਾ ਮੇਰਾ ਨਹੀਂ ਆ, ਉਹ ਕਿਸੇ ਦਾ ਖੋਇਆ ਇਹਨਾਂ ਨੇ, ਠੀਕ ਆ।
ਹਾਂ ਹਾਂ, ਆ ਗਿਆ ਹੁਣ ਪੁਆਇੰਟ, ਹੁਣ ਆ ਗਿਆ ਪੁਆਇੰਟ, ਆ ਗਿਆ।
ਖੋਇਆ ਇਹਨਾਂ ਨੇ, ਹੁਣ ਕਹੇ ਖੋਇਆ ਇਹਨਾਂ ਨੇ।
ਉਹ ਜਿਹੜੇ ਉਹ ਇਹਨਾਂ
ਕਿੰਨਾ ਨੇ ਖੋਇਆ?
ਕਿਹੜੇ ਮੁੰਡੇ ਨੇ?
ਉਹ ਜਿਹੜੇ ਗਿੱਠਾ ਜਿਹੜਾ ਕਹਿੰਦੇ ਆ ਛੱਡਤਾ ਆ, ਜਿਹੜਾ ਇਹ ਕਹਿੰਦੇ ਆ, ਠੀਕ ਆ, ਉਹਨਾਂ ਦਾ।
ਉਹ ਤੂੰ ਕਾਕਾ ਨਾਲ ਹੀ ਸੀਗਾ।
ਅੰਕਲ ਜੀ, ਮੇਰੇ ਫੋਨ ਤੇ ਭਾਵੇਂ ਫੋਨ ਕਰਕੇ ਵੇਖ ਲਓ, ਮੇਰਾ ਸੈਮਸੰਗ ਦਾ ਫੋਨ ਆ, ਮੇਰਾ ਸੈਮਸੰਗ ਦਾ ਫੋਨ ਆ।
ਚੱਲ ਤੈਨੂੰ ਪਾਣੀ ਪੂਣੀ ਪਿਆਉਂਦੇ ਆ, ਇਹਨੂੰ ਪਾਣੀ ਪੂਣੀ ਪਿਆ ਦਿਓ। ਕੋਈ ਆ ਕੋਈ ਨਾ।
ਚੋਰ ਹੈ, ਕੋਈ ਗੱਲ ਨਹੀਂ ਹੈਗੇ ਤਾਂ
ਤੈਨੂੰ ਬੰਦੇ ਦਾ ਪਤਾ ਨਹੀਂ ਹੈ ਕਿ ਕਿਹਦੇ ਨਾਲ ਆਇਆ ਤੂੰ ਹੈ?
ਤਾਂ ਇਹ ਜ਼ਰੂਰ ਇੱਥੇ ਰੈਲੀ ਸੀ, ਪਰ ਆ ਰੈਲੀ ਦੇ ਵਿੱਚ
ਹਾਂਜੀ, ਪੁੱਛਿਆ ਜਾਣਾ ਭਾਈ ਉੱਥੇ, ਠੀਕ ਆ, ਲੁਧਿਆਣੇ ਰੈਲੀ ਤੇ।
ਅੱਛਾ, ਕਿੱਥੇ ਜਾਣਾ? ਅੱਛਾ,
ਉਹਨਾਂ ਨੇ ਝੰਡੇ ਝੁੰਡੇ ਲਾਏ, ਮੈਂ ਉਹਨਾਂ ਦੇ ਨਾਲ ਬਹਿ ਕੇ ਆ ਗਿਆ। ਹਾਂਜੀ,
ਅੱਛਾ, ਤੈਨੂੰ ਬੰਦੇ ਦਾ ਨਾਮ ਵੀ ਨਹੀਂ ਪਤਾ?
ਨਹੀਂ ਭਾਈ, ਅਗਲਿਆਂ ਦੇ ਨਾਲ ਬਹਿ ਗਿਆ।
ਕਿਸੇ ਦਾ ਨਾਮ ਦੱਸ ਦੇ।
ਬਹਿ ਗਿਆ ਨਾਲ ਕਿਸੇ ਦੇ?
ਹਾਂਜੀ ਭਾਈ, ਹੁਣ ਮੈਂ ਕੀ ਕਰ।
ਮੈਂ ਬਾਈ ਕਹਿੰਦਾ ਕੋਈ ਚੱਕਰ ਨਹੀਂ। ਹਾਂ ਬਾਈ, ਤੇਰਾ ਨਾਮ ਕੀ ਹੈ ਇਹ ਦੱਸ।
ਪ੍ਰਿੰਸ।
ਪ੍ਰਿੰਸ, ਪੂਰਾ ਨਾਮ ਕੀ ਆ?
ਹਾਂਜੀ, ਹਾਂ ਹਾਂਜੀ,
ਅੰਮ੍ਰਿਤਸਰ ਕਿਹੜੀ ਜਗ੍ਹਾ ਤੇ ਰਹਿਣ ਵਾਲਾ?
ਕੋਈ ਨਾ ਬਾਈ, ਤੈਨੂੰ ਪਾਣੀ ਪੂਣੀ ਪਿਆਉਂਦੇ ਆ, ਟੈਨਸ਼ਨ ਨਾ ਲੈ।
ਮੈਂ ਭਾਈ ਚੁੰਗੀ ਮੰਦਰ।
ਹਾਂਜੀ,
ਚੁੰਗੀ ਮੰਦਰ।
ਆਹ ਦੇਖ ਸਕਦੇ ਹੋ ਵੀ ਇੱਥੇ ਰੈਲੀ ਜਿਹੜੀ ਆ ਉਹ ਚੱਲ ਰਹੀ ਸੀ, ਪਰ ਉਸ ਦੇ ਵਿੱਚ ਇਹਨਾਂ ਨੇ ਵੱਲੋਂ ਜਿਹੜਾ ਹੈ ਉਹ ਚੋਰ ਜਿਹੜਾ ਹੈ ਫੜਿਆ ਗਿਆ ਤੇ ਹੁਣ ਤਸਵੀਰ ਤੁਹਾਡੇ ਨਾਲ ਅਸੀਂ ਜਿਹੜੀ ਹੈ ਸਾਂਝੀ ਕਰ ਰਹੇ ਹਾਂ। ਇਹ ਕਹਿ ਰਿਹਾ, ਇਹ ਆਪਣੇ ਵੱਲੋਂ ਕਹਿ ਰਿਹਾ ਵੀ ਮੈਂ ਕੋਈ ਫੋਨ ਜਿਹੜਾ ਨਹੀਂ ਖੋਇਆ, ਪਰ ਇਹ ਕਵਾਂਗਾ ਵੀ ਲਗਾਤਾਰ ਜਿਹੜੇ ਆ ਪੰਜਾਬ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਕਈਆਂ ਦੇ ਫੋਨ ਇੱਥੋਂ ਗੁੰਮੇ ਆ, ਤਾਂ ਆਪਣਾ ਖਾਸ ਕਰਕੇ ਜਿਹੜਾ ਧਿਆਨ ਰੱਖੋ। ਕੈਮਰਾ ਪਰਸਨ ਨੂੰ ਵੀ ਕਹਾਂਗਾ ਆਪਣਾ ਧਿਆਨ ਰੱਖੋ ਥੋੜ੍ਹਾ ਹੀ। ਤਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਅਪਡੇਟ ਜਿਹੜੀਆਂ ਨੇ ਇਹੋ ਜਿਹੀਆਂ ਸਾਂਝੇ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
ਹਾਂ, ਇਹਨਾਂ ਨੂੰ ਪੁੱਛੋ ਕਿ ਤੇਰੇ ਨਾਲ ਦੇ ਬਾਕੀ ਬੰਦੇ ਕਿੱਥੇ ਨੇ ਬਾਈ?
ਮੈਨੂੰ ਕੀ ਲੋੜ ਫੋਨ ਕੱਢਣ ਦੀ
ਉਹ ਪਰ ਤੇਰਾ ਕਿਹਨੇ ਕੱਢ ਲਿਆ ਰੇ?
ਖੋਇਆ ਮੇਰਾ ਫੋਨ ਭਾਈ।
ਕਿਹਨੇ ਖੋਇਆ?
ਉਹ ਮੁੰਡੇ।
ਲੈ ਮੈਂ ਫੋਨ ਲਾਉਣਾ, ਮੈਂ ਫੋਨ ਲਾਉਣਾ, ਦੱਸ।
ਲਿਆਓ।
ਬੋਲ ਨੰਬਰ।
ਲਿਆਓ ਲਿਖਾ।
ਨੰਬਰ ਬੋਲ। ਤੂੰ ਨੰਬਰ ਬੋਲ।
ਲਿਖੋ।
ਤੂੰ ਨੰਬਰ ਬੋਲ।
ਲਿਖੋ, 99।
ਹੈ?
99।
ਹਾਂ।
1।
ਹਾਂ।
ਫਿਰ 5।
ਹਾਂ।
ਫਿਰ 1।
ਹਾਂ।
3।
ਹਾਂ।
4 40।
4।
40।
40।
ਉਹ ਕੱਟੋ ਨਾ 0।
ਹਾਂ।
ਆਹ 4 ਵੀ ਕੱਟ ਦੋ।
ਹਾਂ।
0 ਲਾਇਓ।
ਹਾਂ।
ਹੁਣ 82। ਭਾਵੇਂ ਮੇਰੇ ਨੰਬਰ ਤੇ ਫੋਨ ਕਰਕੇ ਵੇਖ ਲਓ।
ਇਹਦਾ ਤਾਂ ਬਾਈ ਲਵੇ ਫੋਨ ਮੇਰੇ ਹਿਸਾਬ ਨਾਲ ਉਹਦੇ ਲਵੇ।
ਕੋਈ ਰੌਲਾ ਨਹੀਂ ਹੈ, ਮੋਬਾਈਲ ਮੰਗਾ ਦੇ, ਉਹ 'ਚ ਸਾਡਾ ਬੜਾ ਡਾਟਾ ਯਾਰ।
ਮੈਂ ਵੇਖੋ ਹੱਥ ਜੋੜਦਾ, ਮੈਂ ਅੱਜ ਤੱਕ ਭਾਈ
ਤੈਨੂੰ ਤਾਂ ਮੈਂ ਫੜਿਆ ਯਾਰ ਆਪ ਚੋਰੀ ਕਰਦੇ ਨੂੰ।
ਭਾਈ ਮੈਨੂੰ ਕਿੱਥੋਂ
ਮੈਂ ਫੜਿਆ ਨੂੰ ਮੇਰੀ ਉਦੋਂ।
ਬਾਈ ਫੋਨ ਹੀ ਨਹੀਂ ਚੱਕ ਰਹੇ।